ਡੇਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਕੋਟਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਈਆਂ ਦਾ ਮਹਿੰਦਰ ਸਿੰਘ। ਅੱਜ ਜਿਹੜੀ ਵੀਡੀਓ ਆਪਾਂ ਬਣਾਉਣੀ ਆ ਦੋਸਤੋ, ਇੱਕ ਨੀਲੀ ਰਾਵੀ ਝੋਟੀ ਤੇ ਤਿੰਨ ਨਗ ਗਾਵਾਂ ਦੇ ਵਿੱਚ ਹੈ ਜੀ। ਇੱਕ ਤੋਕੜ ਗੱਭਣ ਗਾਂ ਵੀ ਹੈਗੀ ਦੋਸਤੋ ਭਾਈ ਉਹਨਾਂ ਕੋਲ। ਆਪਾਂ ਡਿਟੇਲ ਸਾਰੀ ਪੁੱਛ ਕੇ ਕੱਲੇ ਕੱਲੇ ਨਗ ਦੀ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਗੱਲਬਾਤ ਕਰਦੇ ਆ ਭਾਜੀ ਨਾਲ, ਡਿਟੇਲ ਸਾਰੀ ਪੁੱਛਦੇ ਆ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਭਾਜੀ, ਠੀਕ ਠਾਕ?
ਠੀਕ ਠਾਕ ਜੀ, ਵਧੀਆ, ਚੜ੍ਹਦੀ ਕਲਾ ਜੀ।
ਵਧੀਆ, ਠੀਕ ਹੈ ਜੀ। ਭਾਜੀ, ਇੱਕ ਵਾਰੀ ਐਡਰੈਸ ਆਪਣਾ ਮਾੜਾ ਜਿਹਾ ਦੱਸ ਦਿਓ।
ਐਡਰੈਸ ਆਪਣਾ ਨਾਮ ਮਹਿੰਦਰ ਸਿੰਘ, ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਹਾਂਜੀ। ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ ਸਾਹਿਬ ਜੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ। ਤੇ ਫੋਨ ਨੰਬਰ ਜੱਜ?
ਫੋਨ ਨੰਬਰ 73409 73409 31422।
ਹਾਂਜੀ। ਠੀਕ ਹੈ ਜੀ।
ਹਾਂਜੀ।
ਆਪਣੇ ਕੋਲ ਤਿੰਨ ਨਗ ਗਾਵਾਂ ਦੇ ਵਿੱਚ ਤੇ ਇੱਕ ਮੱਝ ਆ ਨੀਲੀ ਰਾਵੀ ਝੋਟੀ, ਹੈ ਨਾ ਜੀ?
ਇੱਕ ਮੱਝ ਨੀਲੀ ਰਾਵੀ ਝੋਟੀ।
ਠੀਕ ਹੈ ਜੀ। ਆਪਾਂ ਗਾਂ ਤੋਂ ਸ਼ੁਰੂ ਕਰ ਲਈਏ, ਤੋਕੜ ਗੱਭਣ ਤੋਂ।
ਹਾਂਜੀ, ਤੋਕੜ ਗੱਭਣ ਤੋਂ ਕਰ ਲਓ ਜੀ।
ਕਿੰਨੇ ਚਿਰ ਦੀ ਭਾਜੀ ਗੱਭਣ ਹੈ ਜੀ?
ਇਹ ਭਾਜੀ 6.5 ਮਹੀਨੇ ਦੇ ਗੱਭਣ ਜੀ।
ਕਨਫਰਮ ਹੈ ਜੀ ਆਪਣੀ?
ਕਨਫਰਮ, ਬਿਲਕੁਲ confirm ਜੀ।
ਠੀਕ ਹੈ ਜੀ। ਤੇ ਹੁਣ ਦੁੱਧ ਕਿੰਨਾ ਚਵਾਉਣ ਡਈ ਹੈ ਜੀ?
ਦੁੱਧ 8 ਲੀਟਰ ਹੈ ਜੀ।
ਦੋਵੇਂ ਟਾਈਮ ਮਿਲਦੀ ਹੈ ਜੀ?
ਦੋਵੇਂ ਟਾਈਮ ਜੀ।
ਠੀਕ ਹੈ ਜੀ।
8 ਤੋਂ ਬਾਹਰ ਆਊਗਾ, ਪਰ ਆਪਾਂ 8 ਦੱਸਦੇ ਹਾਂ।
ਠੀਕ ਹੈ ਜੀ।
7 ਦੀ ਗਰੰਟੀ ਦੇਵਾਂਗੇ ਆਪਾਂ।
ਠੀਕ ਹੈ ਜੀ। ਤੇ ਇਹ ਭਾਜੀ ਹੁਣ ਸੂਆ ਕਿੰਨਵਾਂ ਸੂਣੀ ਹੈ?
ਸੂਆ ਤੀਜਾ ਜੀ।
ਤੀਜਾ ਸੂਆ ਸੂਣੀ ਹੈ?
ਤੀਜਾ ਸੂਆ।
ਠੀਕ, ਦੂਜਾ ਸੂਈ ਹੈ, ਤੀਜੇ ਹਫ਼ਤੇ ਗਾਂ ਗੱਭਣ ਹੈ ਨਾ ਜੀ?
ਤੀਜੇ ਤੀਜੇ ਹਫ਼ਤੇ ਗੱਭਣ ਜੀ।
ਠੀਕ ਹੈ ਜੀ।
ਹਾਂਜੀ।
ਤੋਰ ਕੇ ਦਿਖਾਈਏ ਮਾਈ ਜੀ, ਵੀਰ ਜੀ, ਖੋਲਿਓ ਇਹਨੂੰ।
ਬਿਲਕੁਲ ਜੀ।
6 ਮਹੀਨਿਆਂ ਦੀ ਗੱਭਣ ਦੋਸਤੋ, ਕਨਫਰਮ ਚੈੱਕ ਪਾਸ।
6.5 ਦੀ।
ਅੱਛਾ, 6.5 ਦੀ ਹੈ ਨਾ ਜੀ?
6.5 ਦੀ।
6.5 ਦੀ ਕਨਫਰਮ ਚੈੱਕ ਪਾਸ ਆ।
ਹਾਂਜੀ, ਚੈੱਕ
ਦੁੱਧ 7 ਕਿਲੋ ਹੋਊਗਾ ਮੌਜੂਦਾ ਜਿਹੜਾ ਤਿਆਰ, ਵੈਸੇ ਤੇ 8 ਕਿਲੋ ਦੀ ਗਾਰੰਟੀ ਭਾਈ ਹੋਣੀ ਆਂਦੇ, ਪਰ ਚਲ 7 ਕਿਲੋ ਕਰਕੇ ਦੇਵਾਂਗੇ। ਆ ਲਓ, ਕਰਿਓ ਚੈੱਕ ਜੀ। ਦੋਵੇਂ ਟਾਈਮ ਦੋਸਤੋ ਮਿਲਦੀ ਹੈ, ਤਸੱਲੀ ਕਰਨੀ ਹੈ ਤੁਸੀਂ, ਇੱਕ ਟਾਈਮ ਦੋ ਟਾਈਮ ਚੋ ਕੇ ਕਰ ਸਕਦੇ ਹੋ।
ਹੈਲੋ।
ਲਿਓ ਵੀਰ ਮੁੱਲ।
ਮਾਈਕੀ ਦੇ।
ਸਾਹੀਵਾਲ ਦੇ ਨਾਲ ਦੋਸਤੋ ਕ੍ਰੋਸ ਅੰਗ ਰੱਖਦੀ ਹੈ।
ਮਾਈਕੀ।
ਓਏ।
ਆ ਲਓ ਜੀ, ਕਰਿਓ ਚੈੱਕ। ਅੱਛਾ ਭਾਜੀ, ਧਾਰਾਂ ਧੂਰਾਂ ਬਰਾਬਰ ਆਉਂਦੀਆਂ ਚਾਰੇ ਥਣਾਂ 'ਚ?
ਪਾਸੇ ਬਿਲਕੁਲ ਜੀ, ਬਿਲਕੁਲ, ਚੌਂ ਥਣਾਂ ਦੀ ਆਪਣੀ ਗਰੰਟੀ ਹੈ ਜੀ।
ਠੀਕ ਹੈ ਜੀ। ਦੋਸਤੋ, ਕੱਦ ਕਾਠ ਗਾਂ ਦਾ ਰਾਜੀ ਪੂਰੀ ਹੈ, ਚੈੱਕ ਕਰ ਲਿਓ। 6.5 ਮਹੀਨੇ ਦੀ ਕਨਫਰਮ ਚੈੱਕ ਪਾਸ ਆ। ਤੇ ਇਹਦਾ ਭਾਜੀ ਮੁੱਲ ਕਿੰਨਾ ਕਰਨਾ?
ਮੁੱਲ ਵੀਰ ਜੀ, ਹੁਣ ਤੁਹਾਨੂੰ ਪਤਾ ਰੇਟ ਬਹੁਤ ਜ਼ਿਆਦਾ ਵਧ ਗਿਆ।
ਹਾਂਜੀ ਹਾਂਜੀ।
ਤੇ ਰੇਟ ਇਹਦਾ ਭਾਵੇਂ 60 ਕੇ ਜੀ, 55 ਕੀਤੀ ਜਾਈਏ, 52,000 ਦੇਵਾਂਗੇ ਆਪਾਂ।
ਹਾਂਜੀ ਹਾਂਜੀ। 52,000 ਦੀ?
ਹਾਂਜੀ।
ਕਿੰਨਾ ਕੁ ਮਾਣ ਤਾਣ ਹੋ ਸਕਦਾ?
ਮਾਣ ਤਾਣ ਕਰ ਤੁਸੀਂ ਕਰ ਲਓ ਜੀ।
ਹੋ ਸਕਦੀ 50 ਦੀ?
ਹਾਂ, 50 ਦੀ ਕਰ ਦਾਂਗੇ।
ਠੀਕ ਹੈ ਜੀ। ਹੈਗੀ ਕੀ ਹੈ?
50 ਤੋਂ ਜਾਂ 1000 ਘੱਟ ਕਰ ਲਾਂਗੇ।
49,000 ਦੀ ਹੈ ਨਾ ਜੀ?
49,000 ਦੀ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਰੇਟ ਦੋਸਤੋ ਮਾਲਕ ਵੀਰਾਂ ਨੇ ਡਿਪੈਂਡ ਕਰਨਾ ਹੁੰਦਾ, ਤੁਹਾਨੂੰ ਪਤਾ, ਕਿਉਂਕਿ ਪਸ਼ੂ ਇਹਨਾਂ ਨੇ ਘਰੋਂ ਸੇਲ ਕਰਨੇ ਹੁੰਦੇ ਆ, ਇਸ ਕਰਕੇ ਰੇਟ ਜਿਹੜਾ ਕਰਦੇ ਆ ਮਾਲਕ ਵੀਰ ਕਰਦੇ ਆ। ਅਸੀਂ ਤੇ ਚਲੋ ਜਿੰਨਾ ਛੋਟ ਛੱਪਾ ਮੌਕੇ ਤੇ ਕਰਾ ਸਕਦੇ ਆ। 49,000 ਰੁਪਏ ਦੇ ਵਿੱਚ ਦੋਸਤੋ ਜਿਹੜਾ ਆਇਆਂ ਗਿਆਂ ਦਾ ਮਾਣ ਤਾਣ ਛੋਟ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਗਾਂ ਚੰਗੀ ਆ, ਰਾਜੀ ਆ, ਗਾਂ ਗੱਭਣ ਵੀ ਆ ਦੋਸਤੋ, ਦੁੱਧ ਵੀ ਦੇਣ ਡਈ ਆ। ਇਹ ਤੋਂ ਅੱਗੇ ਭਾਜੀ ਜਿਹੜੀ ਇਹ ਗਾਂ 2 ਨੰਬਰ ਵਾਲੀ, ਇਹਦੀ ਦੱਸੀਏ ਡਿਟੇਲ ਆਪਾਂ।
ਇਹ ਵੀਰ ਜੀ ਢਾਈਆਂ ਕੁ ਮਹੀਨਿਆਂ ਦੀ ਸੂਈ ਆ।
ਅੱਛਾ ਜੀ।
ਇਹ ਗਰਲੈਂਡੋ ਆ, ਢਾਈਆਂ ਮਹੀਨਿਆਂ ਦੀ ਸੂਈ ਆ।
ਠੀਕ ਹੈ ਜੀ।
ਤੇ ਇਹਨੂੰ 20 ਦਿਨ 22 ਦਿਨ ਟੀਕਾ ਭਰੇ ਨੂੰ ਹੋ ਗਏ ਆ, 12 ਤਰੀਕ ਦਾ ਟੀਕਾ ਭਰਿਆ ਜੀ।
ਅੱਜ ਮਤਲਬ ਜੇ ਕਨਫਰਮ ਕੋਈ ਨਹੀਂ ਹੈ ਨਾ ਜੀ?
ਕਨਫਰਮ ਕੋਈ ਨਹੀਂ, ਵੈਸੇ ਮੇਰੇ ਹਿਸਾਬ ਨਾਲ 100% ਖਲੋਤੀ ਆ ਸਰ, ਘਰ ਦੇ ਡੰਗਰਾਂ ਦਾ ਪਤਾ ਹੁੰਦਾ।
ਠੀਕ ਹੈ ਜੀ।
ਪਰ ਇਹ ਨਹੀਂ ਮੇਰਾ।
ਇਹ ਸੂਆ ਕਿੰਨਾ ਸੂਈ ਭਾਜੀ?
ਹਾਂਜੀ, ਸੂਆ ਪਹਿਲਾ ਜੀ, ਪਹਿਲਾ ਸੂਆ।
ਸੂਆ ਕਿੰਨਾ ਸੂਈ? ਪਹਿਲਾ ਸੂਆ ਸੂਈ। ਤੇ ਕਿੰਨਾ ਦੁੱਧ ਹੁਣ ਜਿਹੜਾ ਮੌਕੇ ਤੇ ਚੋਣ ਦੀ?
ਦੁੱਧ 8 ਲੀਟਰ ਹੈ ਜੀ ਇਹਦੇ ਕੋਲ, ਦੋਵਾਂ ਟਾਈਮਾਂ ਦਾ ਜੀ।
ਦੋਵੇਂ ਟਾਈਮ ਮਿਲਦੀ ਹੈ? ਬੱਚਾ ਹੈਗਾ ਤਾਂ?
ਨਹੀਂ, ਬੱਚਾ ਨਹੀਂ ਹੈਗਾ, ਬਿਨਾਂ ਬੱਚੇ ਤੋਂ।
ਅੱਛਾ, ਬਿਨਾਂ ਬੱਚੇ ਤੋਂ ਹੀ ਹੈ। ਠੀਕ ਹੈ ਜੀ।
ਹਾਂਜੀ,
ਬਾਈ ਜੀ ਖੋਲੀ ਇਹਨੂੰ, ਤੋੜ ਕੇ ਦਿਖਾਈ।
ਸਹੀ ਸਹੀ ਹੈ ਜੀ, ਖੜੀ ਸਹੀ ਹੈ ਜੀ।
ਲਓ ਜੀ ਦੋਸਤੋ, ਗਰਲੈਂਡੋ ਨਸਲ ਦੇ ਨਾਲ ਇਹ ਰੱਖਦੀ ਆ ਕੁਝ ਕ੍ਰੋਸਿੰਗ ਆ, ਕਰਿਓ ਚੈੱਕ। 8 ਕਿਲੋ ਦੁੱਧ ਭਾਈ ਤਿਆਰ ਹੁਣ?
8 ਕਿਲੋ ਜੀ।
8 ਕਿਲੋ ਤਿਆਰ ਆ, ਕੋਈ 20-22 ਦਿਨ ਦਾ ਟਾਈਮ ਹੋ ਗਿਆ ਟੀਕਾ ਭਰੇ ਨੂੰ, ਪਰ ਕਨਫਰਮ ਕੋਈ ਨਹੀਂ ਜੀ। ਲੈ ਆਓ ਜੀ ਫਿਰ ਮੁੱਲ। ਸੂਆ ਦੋਸਤੋ ਪਹਿਲਾ ਸੂਈ ਆ, ਦੂਜੇ ਸੂਏ ਤੇ ਗਾਂ ਟੀਕਾ ਭਰਿਆ ਵਾ। ਉਹ ਜਿਹੜਾ ਕੋਈ ਵੀਰ ਖੜੂਗਾ ਖਰੀਦ ਕੇ ਉਹਦੀ ਕਿਸਮਤ ਆ।
ਇਹ
ਲਓ ਜੀ ਦੋਸਤੋ, ਕਰਿਓ ਚੈੱਕ, ਰਾਜੀ ਆ ਪੂਰੀ ਇਹ ਵੀ।
ਹਾਂ,
ਤੇ ਇਹਦਾ ਭਾਜੀ ਕੀ ਰੇਟ ਆ ਲੈਣ ਦੇਣ ਜਿਹੜਾ?
ਇਹਦਾ ਵੀਰ ਜੀ ਰੇਟ ਤੇ 35 ਕਰਦੇ ਆ, ਪਰ ਆਪਾਂ ਲੈਸ ਲੂਸ ਕਰਕੇ 30 ਦੀ ਦੇ ਦਾਂਗੇ।
ਜੀ? 30,000 ਦੀ?
ਹਾਂਜੀ,
ਠੀਕ ਹੈ ਜੀ। ਹੈਗੀ ਕੋਈ ਗੁੰਜਾਇਸ਼ 30 ਚੋਂ ਵੀ?
ਕਰ ਲਓ, ਕਰ ਲਓ ਤੁਸੀਂ।
ਜਿੰਨੀ ਕੁ ਹੋ ਸਕਦੀ ਕਰ ਦਿਓ, ਜਿਹੜੀ ਹਜ਼ਾਰ ਖੰਡ ਦੀ ਕਰਨੀ ਵੀਡੀਓ 'ਚ ਕਰ ਦਿਓ।
27 ਦੇ ਦਾਂਗੇ, 27,000 ਦੇ ਦਾਂਗੇ।
27,000 ਦੀ? ਠੀਕ ਹੈ ਜੀ। ਲਓ ਜੀ ਦੋਸਤੋ, ਡਿਮਾਂਡ 35,000 ਰੁਪਈਆ ਤੇ 27,000 ਦੇ ਵਿੱਚੋਂ ਭਾਜੀ ਨੇ ਕਹਿੰਦੇ ਆਇਆ ਗਿਆ ਦਾ ਮਾਨ ਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਹੋਊਗਾ। ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਇਹ ਤੋਂ ਅੱਗੇ ਆ ਗਿਆ 3 ਨੰਬਰ ਭਾਜੀ, ਦੱਸੋ ਜੀ ਇਹਦੇ ਬਾਰੇ।
ਇਹ ਵੀਰ ਜੀ ਗਾਂ ਨੂੰ 1 ਮਹੀਨਾ ਹੋ ਗਿਆ ਸੂਈ ਨੂੰ, ਤੇ ਵੱਛੀ ਇਹਦੀ ਜਿਹੜੀ ਡੈੱਡ ਹੋ ਗਈ ਆ, ਵੱਛੀ ਐਕਸਪਾਇਰ ਹੋ ਗਈ ਆ।
ਜੀ। ਅੱਛਾ, ਵਸ਼ੀ ਐਕਸਪਾਇਰ ਹੋ ਗਈ ਹੈ ਨਾ? ਠੀਕ ਹੈ ਜੀ। ਤੇ ਹੁਣ ਮਿਲਦੀ ਮੁਲਦੀ ਕਿੱਦਾਂ ਪਹਾੜੇ ਤੇ?
ਤੇ ਮਿਲਦੀ ਨਹੀਂ ਬਿਨਾਂ ਭਾੜੇ ਤੋਂ, ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ ਬਿਨਾਂ ਭਾੜੇ ਤੋਂ, ਬਿਲਕੁਲ ਸੀਲ ਠੰਡੀ ਆ।
ਅੱਛਾ, ਇੱਦਾਂ ਹੀ ਮਿਲ ਪੈਂਦੀ। ਠੀਕ ਹੈ ਜੀ। ਹਾਂਜੀ, ਆ ਲਓ ਜੀ, ਕਰਿਓ ਚੈੱਕ ਦੋਸਤੋ, ਪੂਰੀ ਸੀਲਸ ਲੱਗੇ ਜੇ ਇਦਾਂ ਭਾਵੇਂ ਚੋਲੋ ਜੀ ਰੱਸੀ ਪਾ ਕੇ।
ਇਹਨੂੰ ਮਤਲਬ ਜਿਸ ਤਰ੍ਹਾਂ ਮਰਜ਼ੀ, ਜਿਸ ਤਰ੍ਹਾਂ ਮਰਜ਼ੀ ਆ। ਆ ਵੇਖੋ, ਵੇਖੋ ਥਾਂ।
ਅੱਛਾ, ਰੱਸੀ ਪਾ ਕੇ ਚੋਂਦੇ ਕਿੱਦਾਂ ਪੈਂਦਾ ਰੱਸੀ?
ਨਹੀਂ, ਬਿਨਾਂ ਰੱਸੀ ਤੋਂ ਚੋਰੀ, ਰੱਸੀ ਪਾ ਲਈ ਦੀ ਆ, ਰੱਸੀ ਪਾ ਲਈ ਦੀ ਆ, ਸੀਲ ਸਲਾਗਾ।
ਬਿਨਾਂ ਰੱਸੀ ਤੋਂ ਦੋਸਤੋ ਐ ਪੂਰੀ ਸੀਲਸ ਲੱਗ ਗਿਆ ਜੀ। ਕਿੰਨਾ ਦੁੱਧ ਭਾਜੀ ਚਵਾਉਣ ਡਈ?
ਇਹਦਾ ਜੀ 8 ਲੀਟਰ ਦੁੱਧ ਆ, 8 ਲੀਟਰ ਦੇ ਥੱਲੇ।
8 ਲੀਟਰ। ਠੀਕ ਹੈ ਜੀ ਵੀਰ, ਖੋਲੀ ਇਹਨੂੰ ਤੋੜ ਕੇ ਦਿਖਾਈਏ ਭਾਜੀ। ਇਹ ਵੀ ਸੂਆ ਪਹਿਲਾ ਸੂਈ?
ਇਹ ਵੀ ਸੂਆ ਪਹਿਲਾ ਜੀ।
ਪਹਿਲਾ ਸੂਆ ਦੋਸਤੋ ਸੂਈ ਹੈ ਤੇ ਮਗਰ ਬੱਚਾ ਵੱਛੀ ਸੀ ਤੇ ਵੱਛੀ ਜਿਹੜੀ ਐਕਸਪਾਇਰ ਹੋ ਗਈ ਹੈ। ਹੁਣ ਮੌਜੂਦਾ 8 ਲੀਟਰ ਦੁੱਧ ਤਿਆਰ ਹੈ ਜੀ। ਲਓ ਜੀ, ਸੀਲਸ ਲੱਗ ਦੋਸਤੋ ਪੂਰੀ ਰੱਜ ਗਿਆ, ਵਿਖਾ ਤੇ ਤੁਹਾਨੂੰ ਹੱਥ ਤੇ ਲਾ ਕੇ ਭਾਜੀ ਉਹਨਾਂ ਨੇ।
ਇਹ ਨੀ ਭੱਜੀ, ਚੰਗੀ ਆ ਰੋਟੀ ਆਪਣੀ ਨੀ।
ਲੈ ਵੀਰ ਮੋੜ ਲਾ।
ਰੋਟੀ ਕਾਹਦੇ ਦੇਣ ਲੱਗਾ ਵਧੀਆ ਹੈ? ਹਾਂ ਦਾਦੂ, ਦਾਦੂ ਰੋਟੀ ਕਾਹਦੇ ਦੇਣ ਲੱਗਾ?
ਆਪਣੀ ਦਾਦੂ ਕਮਾਈ ਹੋ ਗਈ।
ਸਿੰਘ ਦੋਸਤੋ ਨਿੱਕੀਆਂ ਨਿੱਕੀਆਂ ਫੋਟਾਂ ਜੀਆਂ ਫੁੱਟੀਆਂ, ਜ਼ਰੂਰ ਵੇਖ ਲਿਓ, ਕਰ ਲਿਓ ਚੈੱਕ ਦੋਸਤੋ। ਬੈਕ ਸਾਈਡ ਤੋਂ ਦੀ ਅਡਰ ਕੁਆਲਿਟੀ ਵਿਖਾ ਦਿੰਦਾ। ਆ ਲਓ ਜੀ, ਥਣ ਥੁਣ ਨਿਖੜਵੇਂ ਚਾਰੇ ਗੈਪ ਦੇ ਵਿੱਚ ਲੱਗੇ। ਅੱਛਾ ਭਾਜੀ, ਇਹਦਾ ਕੀ ਮੁੱਲ ਕਰਦੇ?
ਮੁੱਲ ਵੀਰ ਜੀ ਭਾਵੇਂ ਇਹਦਾ 32 35 ਜੋ ਮਰਜ਼ੀ ਕਰੀਏ, ਇਹ ਆਪਾਂ ਇੱਕ ਹੀ ਮੁੱਲ ਕਰਨਾ ਇਹਦਾ, ਇਹ 28,000 ਦੇ ਦਾਂਗੇ।
ਹਾਂਜੀ। ਅੱਛਾ ਜੀ, 28,000 ਦੇ?
ਹਾਂਜੀ,
ਠੀਕ ਹੈ ਜੀ। ਉਹ ਚੋਕੀ ਹੈਗੀ ਗੁੰਜਾਇਸ਼ ਥੋੜੀ ਬੜੀ?
ਚਲੋ ਕੋਈ ਆਏਗਾ ਤਾਂ ਮਾਨ ਕਰ ਦਾਂਗੇ, ਆਏਗਾ ਤਾਂ ਮਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਇਹਦੀ ਵੀ ਦੋਸਤੋ ਡਿਮਾਂਡ 32,000 ਰੁਪਈਆ ਰੱਖੀ ਗਈ ਹੈ ਤੇ 28,000 ਦੇ ਵਿੱਚੋਂ ਭਾਜੀ ਨੂੰ ਕਹਿੰਦੇ ਵੀ ਆਇਆ ਗਿਆ ਦਾ ਮਾਨਤਾਨ ਛੋਟ ਛੱਪਾ ਮੌਕੇ ਤੇ ਹੋਊਗਾ।
ਕੋਈ
ਇਹ ਤੋਂ ਅੱਗੇ ਇੱਕ ਮੱਝ ਆ ਨੀਲੀ ਰਾਵੀ ਦੀ, ਉਹਦੀ ਡਿਟੇਲ ਪੁੱਛ ਲੈਂਦੇ ਆ ਜੀ। ਅੱਛਾ ਭਾਜੀ, ਜਿਹੜੀ ਇਹ ਮੱਝ ਆ ਨੀਲੀ ਰਾਵੀ ਦੀ, ਇਹ ਸੂਆ ਕਿੰਨਵਾਂ ਸੂਈ?
ਸੂਆ ਪਹਿਲਾ ਸੂਈ ਹੈ ਜੀ, ਝੋਟੀ ਪਹਿਲਣ ਜੀ।
ਪਹਿਲਾ ਸੂਆ ਸੂਈ। ਕਿੰਨਾ ਕੁ ਟਾਈਮ ਹੋ ਗਿਆ ਭਾਜੀ ਸੂਈ ਨੂੰ?
ਇਹਨੂੰ ਕੋਈ 1.5 ਸਾਲ ਹੋ ਗਿਆ ਜੀ, 1.5 ਸਾਲ ਹੋ ਗਿਆ ਸੂਈ ਨੂੰ।
1.5 ਸਾਲ ਹੋ ਗਿਆ ਸੂਈ ਨੂੰ। ਤੇ ਮੁੜ ਕੇ ਗਾਂ ਬਣੀ ਬੁਣੀ ਨਹੀਂ?
ਨਹੀਂ ਨਹੀਂ, ਬਣੀ ਸੀ, ਟੀਕਾ ਭਰਾਇਆ ਸੀ ਤੇ ਦੋ ਵਾਰਾਂ ਭਰਾਇਆ ਤੇ ਇਹ ਦੂਜਾ ਮੇਰਾ ਆਪਣਾ ਦੋਹਰੀ
ਹਾਂਜੀ, ਕੋਈ ਪ੍ਰੋਬਲਮ ਕਰਕੇ ਜਿਹੜਾ ਮਤਲਬ ਗਰਭ ਠਹਿਰਿਆ ਨੇ, ਹਨਾ,
ਪ੍ਰੋਬਲਮ ਸੀ ਇਹਦੇ ਨਾ, ਮੁੜ ਕੇ ਹੁਣ ਡਾਕਟਰ ਚੈੱਕ ਕਰਾਈ ਹੈ ਤੇ ਆਪਣਾ ਬੱਚੇ ਦਾ ਨਹੀਂ ਟਿਊਬਾਂ ਸੀ ਉਹਦੇ ਵਿੱਚ ਸੋਜ ਸੀ ਤੇ ਇਲਾਜ ਆਪਾਂ ਕਰਵਾਤਾ ਵਾ।
ਸੋਜ ਪਈ ਹੈ ਨਾ। ਠੀਕ ਹੈ ਜੀ,
ਹੁਣ ਜਦੋਂ ਟੀਕਾ ਭਰਿਆ ਉਦੋਂ ਇੱਕ ਹੀਟ ਸਟਾਰੀ, ਹੁਣ ਜਦੋਂ ਹੀਟ ਚ ਆਈ ਟੀਕਾ ਭਰਿਆ ਤੇ ਉਦੋਂ ਇਹ ਦੂਜਾ ਮੇਰਾ ਗੱਭਣ ਹੋ ਜੂਗੀ।
ਹਾਂਜੀ, ਠੀਕ ਹੈ ਜੀ। ਅੱਛਾ, ਹੁਣ ਦੁੱਧ ਦਿੰਦੀ ਕਿੰਨਾ ਕੁ ਹੈਗਾ?
ਦੁੱਧ ਦਿੰਦੀ ਆ ਜੀ 1.25 ਕਿਲੋ 1.5 ਕਿਲੋ ਹੋਊਗਾ ਇੱਕੋ ਟਾਈਮ ਅੱਠੀ ਵਾਰੀ।
ਇੱਕੇ ਟਾਈਮ ਮਿਲਦੀ?
ਉਹ ਤਾਂ ਦੋਵੇਂ ਟਾਈਮ ਹੀ ਚੋ ਸਕਦੀ ਸੀ, ਪਰ ਅਸੀਂ ਇੱਕ ਟਾਈਮ ਚੋਣੇ ਆ, ਤੁਹਾਡੇ ਤੇ ਮਿਲਦੀ
ਠੀਕ ਹੈ ਜੀ। ਦੋਸਤੋ ਸੂਈ ਨੂੰ ਟਾਈਮ ਭਾਜੀ ਉਹਨਾਂ ਦੱਸਤਾ ਵੀ 1.5 ਸਾਲ ਦਾ ਹੋਇਆ। ਕੋਈ ਇਹਦੀ ਬੱਚੇਦਾਨੀ ਟਿਊਬਾਂ ਦੇ ਵਿੱਚ ਪ੍ਰੋਬਲਮ ਸੀ ਤੇ ਵੈਸੇ ਉਹ ਡਾਕਟਰੀ ਇਲਾਜ ਇਹਦਾ ਹੋ ਗਿਆ ਵਾ। ਤੇ ਹੁਣ ਦੋਸਤੋ ਦੁੱਧ ਜਿਹੜਾ ਹੈਗਾ ਮੌਕੇ ਦਾ ਕੋਈ 1.5 ਕਿਲੋ ਦੇ ਲਾਗੇ ਬੰਨੇ ਹੋਊਗਾ। ਤੋੜ ਕੇ ਤੁਹਾਨੂੰ ਕਰੀਏ ਵੀ ਦਿਖਾ ਦਿੰਦੇ ਆ। ਭਾਜੀ ਖੋਲੋ ਇਹਨੂੰ, ਤੋੜ ਕੇ ਦਿਖਾਈਏ।
ਸਿੰਗਾ ਸਿੰਗਾ ਇੱਕ
ਲਓ ਜੀ, ਕਰਿਓ ਚੈੱਕ ਦੋਸਤੋ। ਆਹ ਵੇਖੋ ਜੀ, ਆਹ ਲਓ ਜੀ, ਰਾਜੀ ਹੈ ਦੋਸਤੋ। ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ। ਸੂਆ ਪਹਿਲਾ ਸੂਈ ਹੈ, ਪਿਓਰ ਨੀਲੀ ਰਾਵੀ ਝੋਟੀ। ਸਿਰਫ ਜਿਹੜੀ ਪ੍ਰੋਬਲਮ ਹੈਗੀ ਆ ਭਾਜੀ ਨੇ ਤੁਹਾਨੂੰ ਦੱਸਤੀ। ਆਹ ਲੈ ਵੀਰ ਮੋੜ।
ਪਰਾਂ ਪਰਾਂ ਉੱਠ ਨਹੀਂ ਜੇ ਵੇਗੀ ਨੂੰ ਵੇਖ ਲਾਂਗਾ, ਨਾ ਵੀ ਨਾ ਸੀ।
ਪਸ਼ੂ ਨਾ ਦੋਸਤੋ ਡਰ ਜਾਂਦਾ ਕਈ ਵਾਰ ਬਗਾਨੇ ਬੰਦੇ ਤੋਂ ਥੋੜਾ ਜਿਹਾ ਵੇਖ ਕੇ।
ਆਪਣੇ ਕੋਲ ਤਿੰਨ।
ਲਓ ਜੀ, ਚੈੱਕ ਕਰ ਲਿਓ। ਚਾਰ ਨਗ ਤੁਹਾਨੂੰ ਦਿਖਾਤੇ ਆ, ਤਿੰਨ ਗਾਵਾਂ ਬਿਲਕੁਲ ਸੂਈਆਂ ਸੂਈਆਂ ਤੇ ਇਹ ਝੋਟੀ ਵੀ ਦੋਸਤੋ ਤਕਰੀਬਨ ਕੋਈ 1.5 ਸਾਲ ਦੀ ਸੂਈ ਆ। ਅੱਛਾ ਭਾਜੀ, ਇਹਦਾ ਜਿਹੜਾ ਆਪਾਂ ਲੈਣ ਦੇਣ ਮੁੱਲ ਕੀ ਕਰਨਾ?
ਭਾਜੀ ਪਹਿਲੋਂ ਆਪ ਬੇਨਤੀ ਕਰਦੇ ਆ ਵੀ ਇਹ ਆਪਾਂ 2 ਨੰਬਰ ਵਾਲਾ ਕੋਈ ਫੋਨ ਨਾ ਲਾਵੇ, ਜੇ ਕੋਈ ਸ਼ੌਂਕ ਨਾਲ ਘਰ ਰੱਖਣ ਵਾਲਾ ਝੋਟੀ ਤੇ ਫੇਰ ਉਹਨੂੰ ਸ਼ੌਂਕ ਵਾਲੇ ਨੂੰ ਦੇਣੀ ਆ, ਤੇ ਦੂਜਾ ਜਿਹੜਾ 2 ਨੰਬਰ ਵਾਲਾ ਫੋਨ ਨਾ ਲਾਵੇ।
ਜੀ? ਠੀਕ ਹੈ ਜੀ, ਵਧੀਆ ਗੱਲ ਹੈ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ
ਤੇ ਇਹਦਾ ਰੇਟ ਆਪਾਂ ਜਿੰਨਾ ਮਰਜ਼ੀ ਕਰੀ ਜਾਈਏ, ਰੇਟ ਆਪਾਂ 45,000 ਕਰਦੇ ਆ ਤੇ ਲੈਸ ਲੂਸ ਕਰਕੇ 43 ਦੇ ਦਾਂਗੇ।
ਜੀ। ਹਾਂਜੀ,
ਹਾਂਜੀ,
43,000 ਦੀ ਹੈ ਨਾ ਜੀ? ਕੋਈ ਹੈਗੀ ਕਿ ਜੈ ਥੋੜੀ ਬੜੀ ਹੋਰ ਕੱਢ ਦੀ?
42 ਦੇ ਦਾਂਗੇ।
42,000 ਦੀ।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਜੀ ਦੋਸਤੋ, ਡਿਮਾਂਡ ਰੱਖੀ ਗਈ ਆ 45,000 ਰੁਪਇਆ ਤੇ 42,000 ਦੇ ਵਿੱਚੋਂ ਭਾਜੀ ਨੇ ਕਹਿੰਦੇ ਆਇਆਂ ਗਿਆ ਦਾ ਮਾਨਤਾਨ ਹੋਊਗਾ। ਝੋਟੀ ਦੋਸਤੋ ਚੰਗੀ ਨਸਲ ਵਾਲੀ ਆ, ਭਾਈ ਉਹਨਾਂ ਨੇ ਡਿਟੇਲ ਦੱਸਤੀ ਸਾਰੀ। ਤੇ ਬਾਕੀ ਇਹ ਗੱਲ ਆ, ਘਰ ਵਾਲੇ ਵੀਰਾਂ ਵੱਲੋਂ ਬੇਨਤੀ ਆ ਵੀ 2 ਨੰਬਰ ਵਾਲਾ ਚ ਜਿਹੜੇ ਵੀਰ ਨੇ ਖੜਨੀ ਆ, ਕੋਈ ਵੀਰ ਫੋਨ ਨਾ ਲਾਵੇ। ਬੇਸ਼ੱਕ ਜਿਹੜੇ ਵੀਰ ਨੇ ਘਰ ਸ਼ੌਂਕ ਨਾਲ ਪਾਲਣੀ ਆ ਉਹ ਫੋਨ ਲਾਵੇ, ਕਿਉਂਕਿ ਇਹ ਤੁਹਾਨੂੰ ਪਤਾ ਪ੍ਰੋਬਲਮ ਦੀ ਸਾਰੀ ਹੱਲ ਹੋ ਗਈ ਆ, ਡਾਕਟਰੀ ਇਲਾਜ ਦਾ ਹੋ ਗਿਆ ਵਾ। ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਆ। ਇਸ ਤੋਂ ਬਿਨਾਂ ਭਾਜੀ ਨੇ ਕੋਲ ਤਿੰਨ ਨਗ ਗਾਵਾਂ ਦੇ ਵਿੱਚ ਡਿਟੇਲ ਕੱਲੇ ਕੱਲੇ ਨਗ ਦੀ ਦੱਸਤੀ ਆ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
73409 31422।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।